ਦੋਸਤੋ, ਅੱਜ ਤੁਹਾਡੇ ਲਈ ਇੱਕ ਹੋਰ ਸੱਚੀ ਕਹਾਣੀ ਲੈ ਕੇ ਆਏ ਆ। ਇਹ ਕਹਾਣੀ ਸਾਰੀ ਸੁਣਿਓ। ਸਾਰੀ ਕਹਾਣੀ ਸੁਣ ਕੇ ਤੁਹਾਡਾ ਦਿਮਾਗ ਹਿੱਲ ਜੂ ਵੀ ਇੱਦਾਂ ਵੀ ਹੋ ਸਕਦਾ। ਇਹ ਵੀਡੀਓ ਹੈਦਰਾਬਾਦ ਦੀ ਆ ਜੀ, ਜਿਹੜੀ ਵੀਡੀਓ ਤੁਸੀਂ ਦੇਖ ਰਹੇ ਹੋ। ਜਿਹੜਾ ਵੀਡੀਓ ਵਿੱਚ ਕੂਕਰ ਦੇਖ ਰਹੇ ਹੋ, ਇਹ ਕੂਕਰ ਵਿੱਚ ਇੱਕ ਆਦਮੀ ਹਰ ਰੋਜ਼ ਥੋੜ੍ਹਾ ਥੋੜ੍ਹਾ ਆਪਦੀ ਪਤਨੀ ਨੂੰ ਪਕਾ ਕੇ ਖਾ ਰਿਹਾ ਸੀ। ਇਹ ਗੱਲ ਆ ਜੀ ਆਰਮੀ ਅਫਸਰ ਗੁਰੂ ਮੂਰਤੀ ਦੀ। ਇਹਨਾਂ ਦੋਵਾਂ ਦਾ ਵਿਆਹ ਅੱਜ ਤੋਂ 13 ਸਾਲ ਪਹਿਲਾਂ ਹੋਇਆ ਸੀ। ਉਦੋਂ ਗੁਰੂ ਮੂਰਤੀ ਆਰਮੀ ਵਿੱਚ ਸੀ। ਵਿਆਹ ਤੋਂ ਬਾਅਦ ਗੁਰੂ ਮੂਰਤੀ ਇੰਡੀਅਨ ਆਰਮੀ ਦੀ ਜੋਬ ਛੱਡ ਦਿੰਦਾ, ਕਿਉਂਕਿ ਉਹਨੂੰ ਲੱਗਦਾ ਵੀ ਉਹ ਆਪਦੀ ਫੈਮਿਲੀ ਨੂੰ ਟਾਈਮ ਨਹੀਂ ਦੇ ਰਿਹਾ। ਉਸ ਤੋਂ ਬਾਅਦ ਉਹ ਇਸੇ ਮਕਾਨ ਵਿੱਚ ਰਹਿਣ ਆਉਂਦਾ। ਇਸੇ ਦੌਰਾਨ ਇਹਨਾਂ ਦੇ ਦੋ ਬੱਚੇ ਹੁੰਦੇ ਨੇ, ਇੱਕ ਮੁੰਡਾ ਅਤੇ ਇੱਕ ਕੁੜੀ। ਸਭ ਕੁਝ ਸਹੀ ਚੱਲ ਰਿਹਾ ਸੀ। ਫਿਰ ਆਉਂਦੀ ਆ 16 ਜਨਵਰੀ। 16 ਜਨਵਰੀ ਨੂੰ ਮਾਨਵੀ ਗਾਇਬ ਹੋ ਜਾਂਦੀ ਆ। ਮਾਨਵੀ ਗੁਰੂ ਮੂਰਤੀ ਦੀ ਪਤਨੀ। ਮਾਨਵੀ ਦੇ ਮਾਂ-ਬਾਪ ਬੱਚਿਆਂ ਤੇ ਮਾਨਵੀ ਨਾਲ ਹਰ ਰੋਜ਼ ਫੋਨ 'ਤੇ ਗੱਲ ਕਰਿਆ ਕਰਦੇ ਸੀ। 16 ਜਨਵਰੀ ਨੂੰ ਉਹਨਾਂ ਦੀ ਗੱਲ ਮਾਨਵੀ ਨਾਲ ਨਹੀਂ ਹੁੰਦੀ। ਉਹ ਘਬਰਾ ਗਏ। ਇੰਨੇ ਨੂੰ ਸਾਊਥ ਵਿੱਚ 4-5 ਦਿਨਾਂ ਦਾ ਤਿਉਹਾਰ ਮਨਾਇਆ ਜਾਂਦਾ। ਮਾਂ-ਬਾਪ ਉੱਧਰ ਉਲਝ ਗਏ। ਜਦੋਂ 18-19 ਜਨਵਰੀ ਤੱਕ ਉਹਨਾਂ ਦੀ ਗੱਲ ਬੇਟੀ ਨਾਲ ਨਹੀਂ ਹੁੰਦੀ, ਫਿਰ ਉਹ ਸੋਚਣ ਲੱਗ ਜਾਂਦੇ ਆ। ਫਿਰ ਆਪਦੇ ਦਮਾਦ ਨੂੰ ਪੁੱਛਿਆ ਵੀ ਮਾਨਵੀ ਸਾਡੇ ਨਾਲ ਗੱਲ ਕਿਉਂ ਨਹੀਂ ਕਰ ਰਹੀ? ਉਹ ਕਹਿੰਦਾ ਵੀ ਮੇਰੇ ਨਾਲ ਲੜ ਕੇ ਕਿਤੇ ਚਲੀ ਗਈ। ਉਸ ਤੋਂ ਅਗਲੇ ਦਿਨ ਮਾਂ-ਬਾਪ ਪੁਲਿਸ ਵਿੱਚ ਰਿਪੋਰਟ ਕਰ ਦਿੰਦੇ ਆ। ਪੁਲਿਸ ਪੁੱਛਗਿੱਛ ਕਰਦੀ ਆ ਉਹਨਾਂ ਤੋਂ, ਲੋਕਾਂ ਤੋਂ। ਲੋਕਾਂ ਤੋਂ ਪਤਾ ਚੱਲਦਾ ਵੀ ਇਹਨਾਂ ਵਿੱਚ ਲੜਾਈ ਬਹੁਤ ਰਹਿੰਦੀ ਆ। ਪੁਲਿਸ ਨੂੰ ਸ਼ੱਕ ਹੋ ਜਾਂਦਾ ਘਰ ਵਾਲੇ 'ਤੇ। ਬੱਚਿਆਂ ਨੂੰ ਪੁੱਛਿਆ ਜਾਂਦਾ, ਉਹ ਕਹਿੰਦੇ ਅਸੀਂ ਤਾਂ ਭੂਆ ਦੇ ਘਰ ਗਏ ਸੀ। ਪਤੀ 'ਤੇ ਹੋਰ ਸ਼ੱਕ ਹੋ ਜਾਂਦਾ। ਸਖਤੀ ਨਾਲ ਪਤੀ ਤੋਂ ਪੁੱਛਿਆ ਜਾਂਦਾ, ਫਿਰ ਉਹ ਸ਼ੁਰੂ ਤੋਂ ਸਾਰੀ ਕਹਾਣੀ ਦੱਸਦਾ ਵੀ ਮੇਰੀ ਪਤਨੀ ਵਾਰ-ਵਾਰ ਪੇਕੇ ਜਾਂਦੀ ਸੀ, ਸਾਡੇ ਵਿੱਚ ਇਹੀ ਗੱਲ ਕਰਕੇ ਲੜਾਈ ਰਹਿੰਦੀ ਸੀ। ਫਿਰ ਉਸਨੇ ਦੱਸਿਆ ਵੀ ਮੈਂ ਉਹਨੂੰ ਵਾਲਾਂ ਤੋਂ ਫੜ ਕੇ ਬਾਥਰੂਮ ਵਿੱਚ ਲੈ ਗਿਆ, ਉੱਥੇ ਮੈਂ ਉਹਦੇ ਛੋਟੇ-ਛੋਟੇ ਟੁਕੜੇ ਕੀਤੇ। ਬੱਚਿਆਂ ਨੂੰ ਮੈਂ ਪਹਿਲਾਂ ਹੀ ਭੂਆ ਕੋਲ ਭੇਜ ਦਿੱਤਾ ਸੀ। ਸਾਰੀਆਂ ਹੱਡੀਆਂ ਅਲੱਗ ਕਰਕੇ ਉਹਨਾਂ ਦਾ ਪਾਊਡਰ ਬਣਾ ਕੇ ਮੈਂ ਹਰ ਰੋਜ਼ ਥੋੜ੍ਹਾ ਥੋੜ੍ਹਾ ਹਵਾ ਵਿੱਚ ਸਿੱਟ ਦਿੰਦਾ ਸੀ।
ਤੇ ਹਰ ਰੋਜ਼ ਥੋੜ੍ਹਾ ਥੋੜ੍ਹਾ ਮਾਸ ਕੁੱਕਰ ਵਿੱਚ ਬਣਾ ਕੇ ਕੁਝ ਖਾ ਲੈਂਦਾ ਤੇ ਬਾਕੀ ਨਦੀ ਵਿੱਚ ਸੁੱਟ ਦਿੰਦਾ ਸੀ। ਗਵਾਂਢੀ ਵੀ ਦੱਸਦੇ ਨੇ ਕਿ ਰਾਤ ਨੂੰ 1 ਤੋਂ 2 ਵਜੇ ਤੱਕ ਕੁੱਕਰ ਦੀਆਂ ਸੀਟੀਆਂ ਵੱਜਦੀਆਂ ਸੀ। ਹਜੇ ਤੱਕ ਪੁਲਿਸ ਨੂੰ ਮਾਨਵੀ ਦੇ ਸਰੀਰ ਦਾ ਕੋਈ ਵੀ ਟੁਕੜਾ ਨਦੀ ਜਾਂ ਘਰ ਵਿੱਚੋਂ ਨਹੀਂ ਮਿਲਿਆ। ਹੁਣ ਗੁਰੂ ਮੂਰਤੀ ਪੁਲਿਸ ਦੀ ਹਿਰਾਸਤ ਵਿੱਚ ਆ, ਪਰ ਪੁਲਿਸ ਕਹਿੰਦੀ ਇਹ ਕੇਸ ਜਿੱਤ ਵੀ ਸਕਦਾ, ਕਿਉਂਕਿ ਪੁਲਿਸ ਕੋਲ ਸਬੂਤ ਬਹੁਤ ਘੱਟ ਨੇ। ਪੁਲਿਸ ਹਜੇ ਵੀ ਇਹ ਕੇਸ ਦੀ ਛਾਣਬੀਨ ਕਰ ਰਹੀ ਆ। ਦੋਸਤੋ, ਦੇਖ ਲਓ, 13-14 ਸਾਲ ਹੋ ਗਏ ਤੀ ਇਹਨਾਂ ਦੇ ਵਿਆਹ ਨੂੰ, ਪਰ ਫਿਰ ਵੀ ਪਤੀ ਨੇ ਇਹ ਡਿਸੀਜਨ ਲੈਤਾ ਵੀ ਆਪਦੀ ਘਰ ਵਾਲੀ ਮਾਰਤੀ, ਹੈ ਨਾ। ਕਾਰਨ ਕੀ ਸੀ ਵੀ ਉਹ ਆਪਦੇ ਪੇਕੇ ਵੱਧ ਜਾਂਦੀ ਸੀ, ਆਪਦੇ ਪੇਕਿਆਂ ਦਾ ਵੱਧ ਕਰਦੀ ਸੀ। ਅੱਜ ਇਹ ਇਕੱਲਾ ਕੇਸ ਨਹੀਂ, ਆਪਣੇ ਹਿੰਦੁਸਤਾਨ ਵਿੱਚ, ਇੰਡੀਆ ਵਿੱਚ ਇਹ ਬਹੁਤ ਕੇਸ ਨੇ ਇੱਦਾਂ ਦੇ ਵੀ ਜਿਹੜੇ ਕਿਸੇ ਦਾ ਤਲਾਕ ਹੋ ਜਾਂਦਾ, ਕੋਈ ਮਰਡਰ ਕਰ ਦਿੰਦਾ। ਇਹ ਬਹੁਤ ਮਾਮਲੇ ਆ ਰਹੇ ਨੇ ਵੀ ਕੁੜੀਆਂ ਆਪਦੇ ਪੇਕਿਆਂ ਦਾ ਬਹੁਤ ਕਰਦੀਆਂ ਨੇ ਵਿਆਹ ਤੋਂ ਬਾਅਦ। ਉਹ ਰਿਸ਼ਤਾ ਪੂਰਾ ਵੀ ਨਹੀਂ ਨਿਭਦਾ ਜਿਹੜਾ ਆਪਦੇ ਪੇਕਿਆਂ ਦਾ ਵਿਆਹ ਤੋਂ ਬਾਅਦ ਕੁੜੀ ਵੱਧ ਕਰਦੀ ਆ। ਪਰ ਗੁਰੂ ਮੂਰਤੀ ਨੂੰ ਆਪਦੀ ਘਰ ਵਾਲੀ ਨੂੰ ਮਾਰਨਾ ਨਹੀਂ ਸੀ ਚਾਹੀਦਾ, ਇਹ ਇਹਦੀ ਬਹੁਤ ਵੱਡੀ ਗਲਤੀ ਆ। ਕਿਵੇਂ ਲੱਗੀ ਜੀ ਕਹਾਣੀ, ਦੱਸਿਓ।